ਹੁਣ ਕੁਛ ਕੁ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆਪਾਂ ਖਬਰਾਂ ਸਾਂਝੀਆਂ ਕਰੀਏ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਪਿਛਲੇ ਵੀਕਐਂਡ ਦੇ ਦੌਰਾਨ ਇੱਕ ਅ, ਜੋ ਮੈਮੋਰੈਂਡਮ ਆ, ਉਹ ਸਾਈਨ ਕੀਤਾ ਹੈਗਾ, ਜਿਹਦੇ ਮੁਤਾਬਕ ਯੂਐਸ ਦੀ ਜਿਹੜੀ ਮਿਲਟਰੀ ਆ, ਉਹ ਫੈਡਰਲ ਲੈਂਡ ਜੋ ਸਦਰਨ ਬਾਰਡਰ ਦੇ ਨਾਲ ਨਾਲ ਹੈਗੀ ਆ, ਉਹਦੇ ਉੱਤੇ ਮਿਲਟਰੀ ਕੰਟਰੋਲ ਕਰੂਗੀ।
ਹੂੰ
ਸੋ ਵਾਸ਼ਿੰਗਟਨ ਪੋਸਟ ਨੇ ਪਿਛਲੇ ਮਹੀਨੇ ਵੀ ਇਹ ਰਿਪੋਰਟ ਕੀਤਾ ਸੀ ਵੀ potentially U S military direct contact with migrants ਹੋਊਗੀ ਆਉਣ ਵਾਲੇ ਸਮੇਂ 'ਚ। ਇਹ ਬਿਲਕੁਲ ਜੋ ਮੈਮੋ ਉਹਨਾਂ ਨੇ ਡਾਇਰੈਕਟ ਕੀਤਾ ਆ ਇੰਟੀਰੀਅਰ ਡਿਪਾਰਟਮੈਂਟ ਨੂੰ, ਅ, ਉਹ ਤੋਂ ਇਹ ਕੁਝ ਲੱਗ ਰਿਹਾ ਆ। ਸੋ ਜਦੋਂ ਮਿਲਟਰੀ ਬਫਰ ਜ਼ੋਨ ਬਣਾਇਆ ਜਾਊਗਾ, ਬ- ਬਣੇ ਗਿਆ ਕਿਉਂਕਿ ਉਹਨਾਂ ਨੇ ਆਲਰੇਡੀ ਐਗਜ਼ੀਕਿਊਟਿਵ ਆਰਡਰ ਜਾਰੀ ਕਰ ਦਿੱਤਾ ਆ, ਉਹਦੇ ਮੁਤਾਬਕ ਯੂਐਸ ਮੈਕਸੀਕੋ ਬਾਰਡਰ ਜੋ ਐਰੀਜ਼ੋਨਾ, California ਤੇ ਨਿਊ ਮੈਕਸੀਕੋ ਦੇ ਵਿੱਚ ਆ, ਜਿਹੜੇ ਵੀ ਨਵੇਂ ਮਾਈਗ੍ਰੈਂਟ ਜੇ ਕ੍ਰਾਸ ਹੋ ਕੇ ਆਉਂਦੇ ਆ, ਉਹਨਾਂ ਨੂੰ ਮਿਲਟਰੀ ਬੇਸ ਦੇ ਵਿੱਚ ਲਿਜਾਇਆ ਜਾਊਗਾ, ਕਿਉਂਕਿ ਉਹ ਹੁਣ ਲੈਂਡ ਜਿਹੜੀ ਆ ਮਿਲਟਰੀ ਦੇ ਅੰਡਰ ਹੈਗੀ ਆ।
ਹੂੰ
ਉਹ ਤੋਂ ਬਾਅਦ ਫਿਰ ਉਹਨਾਂ ਦੀ ਮਰਜ਼ੀ ਹੋਊਗੀ ਕਿਸ ਟਾਈਮ ਦੇ ਉੱਤੇ ਉਹਨਾਂ ਨੇ ਯੂਐਸ ਬਾਰਡਰ ਪੈਟਰੋਲ ਏਜੰਟਸ ਨੂੰ ਉਹ ਲੋਕਾਂ ਨੂੰ ਦੇਣਾ ਹੈਗਾ ਆ। ਨੈਸ਼ਨਲ ਤੇ ਮਿਲਟਰੀ ਐਕਸਪਰਟ ਜੋ ਆ, ਉਹ ਇਹਦੇ ਬਾਬਤ ਕਈ ਕੰਸਰਨ ਵੀ ਹੈਗੇ ਆ। ਅ, ਕਹਿੰਦੇ ਵੀ ਇੱਕ ਐਕਟ ਹੈਗਾ ਅਠਾਰਾਂ ਸੌ ਅਠੱਤਰ ਦਾ, ਪੋਜ਼ੀ ਕੌਮੀਟੈਟਿਸ ਐਕਟ, ਇਹ ਉਸ ਨੂੰ ਵਾਇਲੇਟ ਕਰਦਾ ਆ ਵੀ ਯੂਜ਼ਲੀ ਜਿਹੜੀ ਮਿਲਟਰੀ ਹੁੰਦੀ ਆ, ਉਹ ਡੋਮੈਸਟਿਕ ਲਾ ਐਨਫੋਰਸਮੈਂਟ ਨੂੰ ਯੂਜ਼ ਨਹੀਂ ਕੀਤੀ ਜਾਂਦੀ ਹੈਗੀ। ਪਰ ਅ, ਟਰੰਪ ਉਹਨਾਂ ਨੇ ਹੁਣ ਆਲਰੇਡੀ ਸਾਈਨ ਕਰ ਦਿੱਤਾ ਐਗਜ਼ੀਕਿਊਟਿਵ ਆਰਡਰ। ਸੋ ਇਹਦੇ ਨਾਲ ਅ, ਕਹਿੰਦੇ Department of Defence, Interior, Agriculture ਤੇ ਹੋਮਲੈਂਡ ਸਿਕਿਉਰਿਟੀ, ਚਾਰੇ ਡਿਪਾਰਟਮੈਂਟਾਂ ਨੂੰ ਇਹ ਡਾਇਰੈਕਟ ਕੀਤਾ ਗਿਆ ਹੈਗਾ।
ਹੂੰ ਜੀ।
ਹੁਣ ਕੁਛ ਕੁ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਆਪਾਂ ਖਬਰਾਂ ਸਾਂਝੀਆਂ ਕਰੀਏ। ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਪਿਛਲੇ ਵੀਕਐਂਡ ਦੇ ਦੌਰਾਨ ਇੱਕ ਅ, ਜੋ ਮੈਮੋਰੈਂਡਮ ਆ, ਉਹ ਸਾਈਨ ਕੀਤਾ ਹੈਗਾ, ਜਿਹਦੇ ਮੁਤਾਬਕ ਯੂਐਸ ਦੀ ਜਿਹੜੀ ਮਿਲਟਰੀ ਆ, ਉਹ ਫੈਡਰਲ ਲੈਂਡ ਜੋ ਸਦਰਨ ਬਾਰਡਰ ਦੇ ਨਾਲ ਨਾਲ ਹੈਗੀ ਆ, ਉਹਦੇ ਉੱਤੇ ਮਿਲਟਰੀ ਕੰਟਰੋਲ ਕਰੂਗੀ।
ਹੂੰ
ਸੋ ਵਾਸ਼ਿੰਗਟਨ ਪੋਸਟ ਨੇ ਪਿਛਲੇ ਮਹੀਨੇ ਵੀ ਇਹ ਰਿਪੋਰਟ ਕੀਤਾ ਸੀ ਵੀ potentially U S military direct contact with migrants ਹੋਊਗੀ ਆਉਣ ਵਾਲੇ ਸਮੇਂ 'ਚ। ਇਹ ਬਿਲਕੁਲ ਜੋ ਮੈਮੋ ਉਹਨਾਂ ਨੇ ਡਾਇਰੈਕਟ ਕੀਤਾ ਆ ਇੰਟੀਰੀਅਰ ਡਿਪਾਰਟਮੈਂਟ ਨੂੰ, ਅ, ਉਹ ਤੋਂ ਇਹ ਕੁਝ ਲੱਗ ਰਿਹਾ ਆ। ਸੋ ਜਦੋਂ ਮਿਲਟਰੀ ਬਫਰ ਜ਼ੋਨ ਬਣਾਇਆ ਜਾਊਗਾ, ਬ- ਬਣੇ ਗਿਆ ਕਿਉਂਕਿ ਉਹਨਾਂ ਨੇ ਆਲਰੇਡੀ ਐਗਜ਼ੀਕਿਊਟਿਵ ਆਰਡਰ ਜਾਰੀ ਕਰ ਦਿੱਤਾ ਆ, ਉਹਦੇ ਮੁਤਾਬਕ ਯੂਐਸ ਮੈਕਸੀਕੋ ਬਾਰਡਰ ਜੋ ਐਰੀਜ਼ੋਨਾ, California ਤੇ ਨਿਊ ਮੈਕਸੀਕੋ ਦੇ ਵਿੱਚ ਆ, ਜਿਹੜੇ ਵੀ ਨਵੇਂ ਮਾਈਗ੍ਰੈਂਟ ਜੇ ਕ੍ਰਾਸ ਹੋ ਕੇ ਆਉਂਦੇ ਆ, ਉਹਨਾਂ ਨੂੰ ਮਿਲਟਰੀ ਬੇਸ ਦੇ ਵਿੱਚ ਲਿਜਾਇਆ ਜਾਊਗਾ, ਕਿਉਂਕਿ ਉਹ ਹੁਣ ਲੈਂਡ ਜਿਹੜੀ ਆ ਮਿਲਟਰੀ ਦੇ ਅੰਡਰ ਹੈਗੀ ਆ।
ਹੂੰ
ਉਹ ਤੋਂ ਬਾਅਦ ਫਿਰ ਉਹਨਾਂ ਦੀ ਮਰਜ਼ੀ ਹੋਊਗੀ ਕਿਸ ਟਾਈਮ ਦੇ ਉੱਤੇ ਉਹਨਾਂ ਨੇ ਯੂਐਸ ਬਾਰਡਰ ਪੈਟਰੋਲ ਏਜੰਟਸ ਨੂੰ ਉਹ ਲੋਕਾਂ ਨੂੰ ਦੇਣਾ ਹੈਗਾ ਆ। ਨੈਸ਼ਨਲ ਤੇ ਮਿਲਟਰੀ ਐਕਸਪਰਟ ਜੋ ਆ, ਉਹ ਇਹਦੇ ਬਾਬਤ ਕਈ ਕੰਸਰਨ ਵੀ ਹੈਗੇ ਆ। ਅ, ਕਹਿੰਦੇ ਵੀ ਇੱਕ ਐਕਟ ਹੈਗਾ ਅਠਾਰਾਂ ਸੌ ਅਠੱਤਰ ਦਾ, ਪੋਜ਼ੀ ਕੌਮਿਟੈਟਿਸ ਐਕਟ, ਇਹ ਉਸ ਨੂੰ ਵਾਇਲੇਟ ਕਰਦਾ ਆ ਵੀ ਯੂਜ਼ਲੀ ਜਿਹੜੀ Military ਹੁੰਦੀ ਆ, ਉਹ ਡੋਮੈਸਟਿਕ ਲਾ ਐਨਫੋਰਸਮੈਂਟ ਨੂੰ ਯੂਜ਼ ਨਹੀਂ ਕੀਤੀ ਜਾਂਦੀ ਹੈਗੀ। ਪਰ ਟਰੰਪ ਉਹਨਾਂ ਨੇ ਹੁਣ ਆਲਰੇਡੀ ਸਾਈਨ ਕਰ ਦਿੱਤਾ ਐਗਜ਼ੀਕਿਊਟਿਵ ਆਰਡਰ। ਸੋ ਇਹਦੇ ਨਾਲ ਅ, ਕਹਿੰਦੇ Department of Defence, Interior, Agriculture ਤੇ ਹੋਮਲੈਂਡ ਸਿਕਿਉਰਿਟੀ, ਚਾਰੇ ਡਿਪਾਰਟਮੈਂਟਾਂ ਨੂੰ ਇਹ ਡਾਇਰੈਕਟ ਕੀਤਾ ਗਿਆ ਹੈਗਾ।
ਹੂੰ ਜੀ।